ਹਾਲਾਤ ਆ ਜਿਹੜੇ ਵੱਧ ਤੋਂ ਬਦਤਰ, ਛੇ ਛੇ ਫੁੱਟ ਤੱਕ ਘਰਾਂ ਦੇ ਵਿੱਚ ਪਾਣੀ ਖੜਾ ਹੈ, ਥੱਲੇ ਉੱਪਰ ਕੱਪੜਾ ਲੈਣ ਲਈ ਵੀ ਸੁੱਕਾ ਨਹੀਂ ਹੈ।
ਹੂੰ
ਮੈਂ ਆਉਣਾ ਤਾਂ ਦੋ ਤਿੰਨ ਦਿਨ ਪਹਿਲਾਂ ਚਾਹੁੰਦਾ ਸੀ। ਮੈਂ ਗਲੋਬਲ ਜਿਹੜੀ ਸਿੱਖ ਫਾਊਂਡੇਸ਼ਨ ਹੈ, ਅਮਰਪ੍ਰੀਤ ਹੈ ਕਾਕਾ, ਇਹਦੇ ਨਾਲ ਆਪਣਾ ਘੱਗਰ ਦੀ ਮਾਰ ਵਾਲੇ ਪਿੰਡਾਂ ਵਾਲੇ ਕਰਾਹ ਕੱਪੇ ਉਰੋਂ ਅਸੀਂ ਲਾਏ ਹਨਾ, ਮਗਰੋਂ ਇਹਨਾਂ ਨਾਲ ਕੰਮ ਕਰਨਾ ਮੇਰਾ ਕਾਫੀ ਤਜਰਬਾ ਹੈ।
ਹਾਂਜੀ। ਹੂੰ
ਪਰ ਇੱਥੋਂ ਇੱਕ ਸੇਧ ਇਹਨਾਂ ਤੋਂ ਇਹ ਮਿਲਦੀ ਹੈ ਵੀ ਕੰਮ ਬੜਾ ਸਿਸਟਮੈਟਿਕ ਕਰਦੇ ਆ ਇਹ। ਸਾਰੇ ਇਸ ਇਲਾਕੇ ਨੂੰ ਇਸ ਗੱਲ ਦੀ ਭਰੋਸਾ ਦਿਵਾਉਂਦੇ ਇਸ ਗੱਲ ਦਾ ਵੀ ਅਸੀਂ ਤੁਹਾਡੇ ਨਾਲ ਅਖੀਰ ਤੱਕ ਖੜਾਂਗੇ। ਇਹ ਨਹੀਂ ਹੈਗਾ ਵੀ ਅੱਜ ਫੋਟੋਆਂ ਕਰਾ ਲਈਆਂ ਤੇ ਕੱਲ ਨੂੰ ਦੋ ਵਾਰੀ ਗੇੜੇ ਦਿੱਤੇ ਤੇ ਫੇਰ ਚਲੇ ਗਏ। ਆਪਾਂ ਅਖੀਰ ਤੱਕ ਜਿੰਨਾ ਚਿਰ ਪਾਣੀ ਦਾ ਲੈਵਲ ਜਦੋਂ ਘਟੂਗਾ, ਨੁਕਸਾਨ ਦਾ ਸਹੀ ਆਪਾਂ ਨੂੰ ਅੰਦਾਜ਼ਾ ਲੱਗੂਗਾ, ਉਦੋਂ ਤੱਕ ਅਸੀਂ ਤੁਹਾਡਾ ਸਾਥ ਦੇਣਾ। ਕਿ ਵੀ ਸਾਡਾ ਇੱਕ ਮੁੰਡਾ ਟੈਬੀ ਹੈ ਜਲੰਧਰ ਤੋਂ, ਤਾਂ ਦੋ ਮੋਟਰ ਬੋਟ ਅੱਜ ਰਾਤ ਨੂੰ ਇੱਥੇ ਪਹੁੰਚ ਜਾਣਗੀਆਂ।
ਜੀ
ਉਸ ਤੋਂ ਬਾਅਦ ਡੀਜ਼ਲ ਦੀ ਲੋੜ ਪੈਣੀ ਹੈ, ਡੀਜ਼ਲ ਦਾ ਪ੍ਰਬੰਧ ਅਸੀਂ ਹੁਣੇ ਤੋਂ ਲੱਗੇ ਹੋਏ ਕਰਨ। ਜਿਹੜੇ ਹਾਲਾਤ ਇੱਥੇ ਨੇ, ਇੱਥੇ ਕਣਕ ਬੜੀ ਮੁਸ਼ਕਲ ਨਾਲ ਬੀਜੂਗੀ ਗਿਆਰ੍ਹਵਾਂ ਆਪਣਾ ਨਵੰਬਰ ਤੱਕ। ਪੇਟੀਆਂ ਲੋਕ ਉੱਪਰ ਚੜਾ ਰਹੇ ਨੇ, ਫਰਿੱਜ, ਕਿੰਨਾ ਕੁ ਸਮਾਨ ਕੋਠੇ ਤੇ ਰੱਖਣਗੇ ਇਸ ਗੱਲ ਕੇ। ਯਾਨੀ ਹਾਲਾਤ ਬਹੁਤ ਮਾੜੇ ਨੇ ਕੁੱਲ ਮਿਲਾ ਕੇ। ਫਿਰ ਵੀ ਆਪਾਂ ਨੂੰ ਹੌਸਲਾ ਦਿੱਤਾ ਵੀ ਤੁਸੀਂ ਡਟੇ ਰਹੋ, ਅਸੀਂ ਤੁਹਾਡੇ ਨਾਲ ਆ। ਜਦੋਂ ਪਾਣੀ ਉਤਰ ਗਿਆ, ਜਿਹੜਾ ਅਸਲੀ ਨੁਕਸਾਨ ਦਾ ਤਾਂ ਪਤਾ ਹੀ ਉਦੋਂ ਬਾਅਦ ਲੱਗਣਾ। ਮੱਝ ਮਰ ਗਈ ਤਾਂ ਸਾਡੀ ਕੋਸ਼ਿਸ਼ ਹੋਊਗੀ ਵੀ ਅਸੀਂ ਉਹਨੂੰ ਪਸ਼ੂ ਦਾ ਨਗਦ ਦਾ ਨਗਦ ਦੇ ਕੇ ਆਈਏ। ਪਰੰਤੂ ਜੇ ਅਸੀਂ ਮੀਡੀਆ ਦੇ ਉੱਤੇ ਆ ਕੇ ਕੋਈ ਗੱਲ ਨਹੀਂ ਕਹਿੰਦੇ, ਲੋਕ ਸਾਨੂੰ ਇੰਨਾ ਮਾੜਾ ਬੋਲਦੇ ਉਹਦੇ ਉੱਤੇ।
ਹੂੰ
ਕੋਈ ਬੰਦਾ ਇਹ ਨਹੀਂ ਵੇਖਦਾ ਵੀ ਮੈਂ ਹਾਰਟ ਪੇਸ਼ੈਂਟ ਆ, ਮੇਰੇ ਪੰਜ ਸਟੰਟ ਪਏ ਹੋਏ ਨੇ, ਮੇਰੀਆਂ ਫਿਜ਼ੀਕਲ ਪ੍ਰੋਬਲਮਾਂ ਨੇ, ਬੇਟੇ ਦੇ ਜਾਣ ਤੋਂ ਪਿੱਛੋਂ ਮੈਂ ਚਾਰੇ ਪਾਸੇ ਤੋਂ ਘਿਰਿਆ ਹੋਇਆ। ਮੇਰੀ ਜੇ ਜ਼ਿੰਦਗੀ ਨੂੰ ਕੋਈ ਬੰਦਾ, ਤੁਸੀਂ ਆਫ ਦਾ ਕੈਮਰਾ ਮੇਰੀ ਗੱਲ ਸੁਣੋਗੇ ਨਾ, ਤੁਸੀਂ ਖੁਦ ਵੀ ਕਹੋਗੇ ਯਾਰ ਮੈਂ ਬਾਕੀ ਤੁਸੀਂ ਬਹੁਤ ਫਸੇ ਹੋ। ਪਰ ਫਿਰ ਵੀ ਅਸੀਂ ਉਸ ਸਾਰੀਆਂ ਚੀਜ਼ਾਂ ਨੂੰ ਦਰਕਨਾਰ ਕਰਦੇ ਹੋਏ ਅਸੀਂ ਆਪਣੇ ਭਰਾਵਾਂ ਦੇ ਨਾਲ ਆ ਕੇ ਖੜੇ ਹਾਂ। ਬੇਟੇ ਦੇ ਜਾਣ ਤੋਂ ਮਗਰੋਂ ਮੈਨੂੰ ਇਹ ਲੱਗਦਾ ਜਿੱਦਾਂ ਮੈਨੂੰ ਚਾਰ ਚੁਫੇਰੇ ਤੋਂ ਲੋਕਾਂ ਨੇ ਘੇਰਾ ਪਾ ਲਿਆ ਤੇ ਮੈਨੂੰ ਮਾੜਾ ਬੋਲਦੇ ਉਹਦੇ ਉੱਤੇ ਕਮੈਂਟਾਂ ਦੇ ਵਿੱਚ। ਮੈਂ ਤਾਂ ਕਮੈਂਟ ਪੜ੍ਹਦਾ ਨਹੀਂ ਹੈ। ਸ਼ੁਭ ਦੇ ਮਾਤਾ ਜੀ ਨੇ, ਉਹ ਮੈਨੂੰ ਬਾਰੀ ਦੇਖੋ ਐਂ ਕਹੀ ਜਾਂਦੇ ਨੇ। ਹੁਣ ਉਹ ਹੁਣ ਮੈਨੂੰ ਪਰਸੋਂ ਦੀ ਲੱਗੀ ਹੈ ਕਹਿਣਾ, ਤੁਸੀਂ ਜਾਓ ਲੇਟ ਹੋ ਜਾਣ। ਮੈਂ ਇਹਨੂੰ ਕਿਹਾ ਵੀ ਆਪਾਂ ਪਤਾ ਕੀਤਾ ਹੋਇਆ, ਜਦੋਂ ਉਹ ਆਪਾਂ ਨੂੰ ਕਿਤੇ ਭੇਜਣਗੇ ਕਿਸੇ ਪਿੰਡ 'ਚ ਵੀ ਤੁਸੀਂ ਫਲਾਣੀ ਜਗ੍ਹਾ ਤੇ ਜਾਓ, ਆਪਾਂ ਉਦੋਂ ਜਾਵਾਂਗੇ। ਓਨਾ ਚਿਰ ਆਪਾਂ ਐਵੇਂ ਉੱਥੇ ਕੱਲੀਆਂ ਫੋਟੋਆਂ ਖਿਚਾਉਣ ਵਾਲੇ ਮਾਮਲੇ 'ਚ ਜਾਂ ਨਹੀਂ ਪੈਣਾ ਚਾਹੁੰਦੇ ਆਪਾਂ। ਮੇਰੀ ਬੇਟੀ ਦੀ ਹੈਸੀਅਤ ਦੀਆਂ ਬੇਟੀਆਂ ਮੇਰੇ ਨਾਲ ਗਲੇ ਮਿਲਦੀਆਂ, ਮੈਨੂੰ ਆ ਕੇ ਰੋਂਦੀਆਂ ਨੇ, ਤਾਂ ਇੱਥੋਂ ਤੱਕ ਕਿ ਮੇਰੀ ਭਾਣਜੀ ਨਾਲ ਵੀ ਮੇਰੀਆਂ ਫੋਟੋ ਨੂੰ ਗਲਤ ਬਣਾ ਕੇ ਪਾ ਦਿੰਦੇ ਨੇ। ਪਹਿਲਾਂ ਅਸੀਂ ਜਾਈਏ ਕਿਹੜੇ ਪਾਸੇ ਆ? ਮੈਂ ਜਦੋਂ ਇੱਥੇ ਫਿਰ ਰਿਹਾ ਸੀ ਨਾ, ਮੈਨੂੰ ਇਹ ਲੱਗ ਰਿਹਾ ਸੀ ਜਿਹੜੀਆਂ ਮੇਰੀਆਂ ਕੋਸ਼ਿਸ਼ਾਂ ਬਹੁਤ ਥੋੜੀਆਂ ਨੇ। ਜੇ ਅੱਜ ਮੇਰਾ ਬੱਬਰ ਸ਼ੇਰ ਹੁੰਦਾ ਤਾਂ ਸ਼ਾਇਦ ਇੱਥੇ ਪਤਾ ਲੱਗਦਾ ਵੀ ਸਿੱਧੂ ਮੂਸੇਵਾਲਾ ਕਿਤੇ ਹੈਗਾ ਹੈ। ਮੈਂ ਓਨਾ ਤਾਂ ਨਹੀਂ ਕਰ ਸਕਦਾ। ਮੈਂ ਆਪਣੇ ਲੋਕਾਂ ਤੋਂ ਮਾਫੀ ਚਾਹੁੰਦਾ ਇਸ ਗੱਲ ਦੇ ਵੀ ਆਪਾਂ ਬਹੁਤ ਵੱਡਾ ਇੱਕ ਸਰੋਤ ਨੂੰ ਖੋ ਲਿਆ, ਪਰੰਤੂ ਉਹਦੀ ਸੋਚ ਹੈ, ਉਹਨੂੰ ਮੈਂ ਜਿੰਦਾ ਰੱਖਣ ਦੀ ਕੋਸ਼ਿਸ਼ ਜ਼ਰੂਰ ਕਰੂੰਗਾ। ਜਿੰਨਾ ਕੁ ਵੀ ਮੈਂ ਕਰ ਸਕਦਾ ਹੋਇਆ ਹਮੇਸ਼ਾ ਤੁਹਾਡੇ ਨਾਲ ਖੜੂੰਗਾ।
ਸਾਰੇ ਕਲਾਕਾਰ ਆਈ ਜਾਂਦੇ ਆ ਉੱਥੇ, ਉਹਨਾਂ ਨੇ ਕਿਹਾ ਕਿ ਸਿੱਧੂ ਹੁੰਦਾ ਸ਼ਾਇਦ ਉਹ ਆਪ ਹੀ ਟਰੈਕਟਰ ਲੈ ਕੇ ਪਾਣੀ 'ਚ ਵੜ ਜਾਂਦਾ ਵੀ ਚਲਾਉਣਾ ਮੈਂ, ਤੁਸੀਂ ਪਿੱਛੇ ਬੈਠੋ।
ਫਿਰ ਅਸੀਂ ਕਾਰਾਂ 'ਚ ਬਹਿ ਕੇ ਨਹੀਂ ਆਉਣਾ ਸੀ, ਫਿਰ ਅਸੀਂ ਉਨਾਹਠ ਗਿਆਰਾਂ ਲੈ ਕੇ ਆਉਣਾ ਸੀ।